Sukhbir Singh Badal ਉੱਤੇ ਹੋਈ ਹਮਲੇ ਦੀ ਕੋਸ਼ਿਸ਼ ਦੇ ਤਹਿਤ ਭਾਜਪਾ ਆਗੂ ਰਵੀਕਰਨ ਸਿੰਘ ਕਾਹਲੋਂ ਨੇ ਇੱਕ ਪਾਸੇ ਇਸ ਘਟਨਾ ਦੀ ਨਿੰਦਾ ਵੀ ਕੀਤੀ ਹੈ, ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਹੈ ਕਿ ਨਾਰਾਇਣ ਚੌੜਾ ਜੋ ਕਿ ਬੇਲ ਉੱਤੇ ਬਾਹਰ ਆਇਆ ਸੀ, ਉਦੋਂ ਵੀ ਉਸਨੇ ਮੇਰੇ ਬਾਰੇ ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਦੇ ਬਾਰੇ ਬਹੁਤ ਗਲਤ ਬੋਲਿਆ ਸੀ, ਜਿਸ ਦੀ ਵੀਡੀਓ ਵੀ ਮੇਰੇ ਕੋਲ ਮੌਜੂਦ ਹੈ, ਤਾਂ ਉਸ ਦੀ ਵੀਡੀਓ ਵੀ ਉਹਨਾਂ ਦੇ ਵੱਲੋਂ ਜਨਤਕ ਕੀਤੀ ਜਾਵੇਗੀ, ਇਹ ਗੱਲ ਵੀ ਉਹਨਾਂ ਨੇ ਕਹੀ ਹੈ। ਇਸੇ ਦੇ ਨਾਲ ਰਵੀਕਰਨ ਸਿੰਘ ਕਾਹਲੋਂ ਨੇ ਸੁਖਜਿੰਦਰ ਸਿੰਘ ਰੰਧਾਵਾ ਉੱਤੇ ਵੀ ਗੰਭੀਰ ਇਲਜ਼ਾਮ ਲਗਾਏ ਨੇ। ਤੁਹਾਨੂੰ ਦੱਸ ਦਈਏ ਕਿ ਸਰਵਉੱਚ ਅਦਾਲਤ ਸ਼੍ਰੀ ਅਕਾਲ ਤਖਤ ਨੇ ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ ਨੂੰ ਮਾਫੀ ਦੇਣ ਦੇ ਨਾਲ ਹੀ ਹੋਰ ਮਾਮਲਿਆਂ ਦੇ ਤਹਿਤ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਦਿੱਤੀ ਹੋਈ ਹੈ। ਅਜਿਹੇ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਦੀ ਮੁਸ਼ਤੈਦੀ ਦੇ ਕਾਰਨ ਸੁਖਬੀਰ ਸਿੰਘ ਬਾਦਲ ਦੀ ਜਾਨ ਬਚ ਗਈ। ਬੁੱਧਵਾਰ ਦੀ ਸਵੇਰ ਨੂੰ ਅੰਮ੍ਰਿਤਸਰ ਦੇ ਹਰਮੰਦਰ ਸਾਹਿਬ ਦੇ ਵਿੱਚ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਸੁਖਬੀਰ ਸਿੰਘ ਬਾਦਲ ਹਰਮੰਦਰ ਸਾਹਿਬ ਦੇ ਗੇਟ ਤੇ ਸੇਵਕ ਬਣ ਕੇ ਬੈਠੇ ਹੋਏ ਸਨ, ਸਿੱਖਾਂ ਦੀ ਸਰਵ ਉੱਚ ਅਦਾਲਤ ਅਕਾਲ ਤਖਤ ਨੇ ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ ਨੂੰ ਮਾਫੀ ਦੇਣ ਦੇ ਲਈ ਇਹ ਸਜ਼ਾ ਸੁਣਾਈ ਹੈ। ਘਟਨਾ ਦੇ ਦੌਰਾਨ ਜਿਵੇਂ ਹੀ ਹਮਲਾਵਰ ਨੇ ਸੁਖਬੀਰ ਸਿੰਘ ਬਾਦਲ ਉੱਤੇ ਗੋਲੀਬਾਰੀ ਕੀਤੀ ਤਾਂ ਸਿਵਲ ਵਰਦੀ ਦੇ ਵਿੱਚ ਤਾਇਨਾਤ ਸੁਰੱਖਿਆ ਕਰਮਚਾਰੀਆਂ ਨੇ ਉਸ ਦਾ ਹੱਥ ਫੜ ਕੇ ਉਸ ਨੂੰ ਪਾਸੇ ਲੈ ਗਏ, ਜਿਸ ਦੇ ਕਾਰਨ ਗੋਲੀ ਹਰਮੰਦਰ ਸਾਹਿਬ ਦੀ ਕੰਧ ਦੇ ਨਾਲ ਲੱਗ ਗਈ। ਸੁਖਬੀਰ ਬਾਦਲ ਬਚ ਗਏ। ਇਸ ਤੋਂ ਬਾਅਦ ਹਮਲਾਵਰ ਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਪਰ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਫੜ ਲਿਆ। ਸੁਖਬੀਰ ਬਾਦਲ ਨੂੰ ਤੁਰੰਤ ਸੁਰੱਖਿਆ ਘੇਰੇ ਦੇ ਵਿੱਚ ਲੈ ਲਿਆ ਗਿਆ ਤੇ ਨਾਲ ਹੀ ਹਰਮੰਦਰ ਸਾਹਿਬ ਦੇ ਬਾਹਰ ਵੀ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਇਸ ਮੁਤਲਕ ਭਾਜਪਾ ਆਗੂ ਰਵੀਕਰਨ ਸਿੰਘ ਕਾਹਲੋਂ ਨੇ ਬਹੁਤ ਵੱਡੇ ਖੁਲਾਸੇ ਵੀ ਕੀਤੇ ਨੇ ਤੇ ਜੋ ਵੀਡੀਓ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਜਾ ਰਹੀ ਹੈ, ਉਸ ਵੀਡੀਓ ਨੂੰ ਲੈ ਕੇ ਹੋਰ ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਆਓ ਸੁਣਦੇ ਹਾਂ।
ਮੈਂ ਇਸ ਘਟਨਾ ਦੀ ਪੁਰਜੋਰ ਨਿੰਦਾ ਕਰਦਾ, ਕਿਉਂਕਿ ਗੁਰੂ ਘਰ ਆ, ਸਾਂਝਾ ਘਰ ਆ। ਇੱਥੇ ਸਾਨੂੰ ਸਿੱਖਿਆ ਮਿਲਦੀ ਹੈ ਕਿ ਹਰ ਜਿਹੜਾ ਵਾ ਪ੍ਰਾਣੀ ਉਹਦੀ ਰੱਖਿਆ ਕਰਨੀ, ਉਹਦਾ ਸਾਥ ਦੇਣਾ। ਪਰ ਅੱਜ ਜੋ ਨਰੈਣ ਸਿੰਘ ਚੌੜਾ ਨੇ ਇਹ ਕਾਰਵਾਈ ਕੀਤੀ ਹੈ, ਉਹ ਗਲਤ ਕਾਰਵਾਈ ਕੀਤੀ। ਮੈਂ ਕਿਉਂਕਿ ਆਪ ਵੀ ਨਰੈਣ ਸਿੰਘ ਚੌੜਾ ਜਿਹੜਾ ਵਾ ਉਹਦਾ ਸ਼ਿਕਾਰ ਆ, ਤੇ ਮੈਂ ਹੁਣ ਥੋੜ੍ਹੇ ਸਮੇਂ ਬਾਅਦ ਇਸ ਚੀਜ਼ ਬਾਰੇ ਪ੍ਰੈਸ ਕਾਨਫਰੰਸ ਕਰਨੀ। ਜਿਹੜੀਆਂ ਇਹਦੀ ਵੀਡੀਓ ਸੀ, ਜਦੋਂ ਇਹ ਬੇਲ ਤੇ ਆਇਆ ਸੀ, ਜੋ ਇਹਨੇ ਆਉਂਦਿਆਂ ਮੇਰੇ ਬਾਰੇ ਤੇ ਸਰਦਾਰ ਸੁਖਬੀਰ ਸਿੰਘ ਬਾਰੇ ਬੋਲਿਆ ਸੀ, ਉਹ ਮੈਂ ਤੁਹਾਨੂੰ ਸਾਰਿਆਂ, ਕਿਉਂਕਿ ਮੇਰਾ ਖਿਆਲ ਕਿਸੇ ਕੋਲੋਂ ਵੀਡੀਓ ਹੈ ਨਹੀਂ ਆ, ਮੈਂ ਉਹ ਵੀ ਜਨਤਕ ਕਰਾਂਗਾ, ਕਿਉਂਕਿ ਨਰੈਣ ਸਿੰਘ ਚੌੜਾ ਸ਼ੁਰੂ ਤੋਂ ਹੀ ਇਸ ਪਾਸੇ ਵੱਲ ਨੂੰ ਉਹਦਾ ਧਿਆਨ ਰਿਹਾ ਵਾ, ਪਰ ਕਿਉਂਕਿ ਇਹ ਸੱਚਖੰਡ ਆ, ਸੱਚਖੰਡ ਦੇ ਵਿੱਚ ਅਜਿਹੀ ਘਟਨਾ ਵਾਪਰਨੀ ਜਿੱਥੋਂ ਮਨੁੱਖਤਾ ਦੀ ਸਾਨੂੰ ਸਾਰਿਆਂ ਨੂੰ ਸਾਂਝੀ ਵਾਰਤਾ ਦਾ ਸੰਦੇਸ਼ ਮਿਲਦਾ, ਸਾਨੂੰ ਗੁਰੂ ਸਾਡਾ ਜਿਹੜਾ ਵਾ ਉਹ ਸ਼ਾਂਤੀ ਦਾ ਸੰਦੇਸ਼ ਦਿੰਦਾ। ਤੇ ਇਸ ਘਟਨਾ ਦੀ ਮੈਂ ਪੁਰਜੋਰ ਨਿੰਦਾ ਕਰਦਾ।
ਡੇਰਾ ਬਾਬਾ ਨਾਨਕ ਦੀ ਤੁਸੀਂ ਰਹਿੰਦੇ, ਦੋ ਹਜ਼ਾਰ ਅਠਾਰਾਂ ਚ ਬੇਲ ਆਊਟ ਹੋਇਆ ਸੀ ਨਰਾਇਣ ਸਿੰਘ ਚੌੜਾ।
ਨਰਾਇਣ ਸਿੰਘ ਚੌੜਾ ਜਿਹੜਾ ਵਾ ਜੀ, ਇਹ ਦੋ ਹਜ਼ਾਰ ਅਠਾਰਾਂ 'ਚ ਮੇਰੇ ਖਿਆਲ ਬੇਲ ਆਊਟ ਹੋਇਆ ਸੀ, ਤੇ ਇਹਦਾ ਭਰਾ ਜਿਹੜਾ ਵਾ ਉਹ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਸਾਬਕਾ ਉਪ ਮੁੱਖ ਮੰਤਰੀ ਨੇ, ਉਹਨਾਂ ਦੇ ਸਮੇਂ ਦੇ ਵਿੱਚ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦਾ ਚੇਅਰਮੈਨ ਵੀ ਰਿਹਾ। ਮੈਂ ਉਦੋਂ ਵੀ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦੀ ਨੇ ਗੱਲ ਕਹੀ ਸੀ ਕਿ ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਆ ਜਿਨ੍ਹਾਂ ਨੇ ਪੰਜਾਬ ਨੂੰ ਅਸ਼ਾਂਤੀ ਦਿੱਤੀ ਆ, ਜਿਨ੍ਹਾਂ ਨੇ ਪੰਜਾਬ ਦਾ ਘਾਣ ਕੀਤਾ ਵਾ। ਇਸ ਕਰਕੇ ਮੈਂ ਉਦੋਂ ਵੀ ਇਹ ਕਾਰਵਾਈ ਸਾਰੀ ਪ੍ਰੈਸ ਕਾਨਫਰੰਸ ਕੀਤੀ ਸੀ। ਅੱਜ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਸਾਰੀਆਂ ਜਿਹੜੇ ਤੱਥ ਨੇ ਉਹ ਦੁਬਾਰਾ ਪ੍ਰੈਸ ਦੇ ਸਾਹਮਣੇ ਰੱਖਾਂਗਾ ਕਿ ਇਹਨਾਂ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਆ ਉਹ ਨੁਕਸਾਨ ਪੜਾ ਸਿੱਖ ਕੌਮ ਤੇ।
ਕੋਈ ਕੇਸ ਕੋਈ ਯਾਦ ਹੋਣ ਇਹਦੇ ਤੇ, ਕੋਈ ਜਿਹੜੇ ਨਰਾਇਣ ਸਿੰਘ ਚੌੜਾ ਤੇ ਜਿਹੜੇ ਕੇਸ ਨੇ ਕੁਛ ਪਤਾ?
ਇਹਦੇ ਤੇ ਬਹੁਤ ਜ਼ਿਆਦਾ ਕੇਸ ਨੇ ਜੀ। ਮੈਂ ਸਮੇਂ-ਸਮੇਂ ਦੇ, ਕਿਉਂਕਿ ਮੇਰਾ ਹਲਕਾ ਡੇਰਾ ਬਾਬਾ ਨਾਨਕ ਸੀ, ਕਿਉਂਕਿ ਮੇਰੇ ਪਿਤਾ ਜੀ ਵੀ ਉੱਥੋਂ ਇਲੈਕਸ਼ਨਾਂ ਲੜਦੇ ਰਹੇ, ਤੇ ਜਦੋਂ ਇਹਦੀ ਅਰੈਸਟ ਹੋਈ ਸੀ ਨਾ, ਉਦੋਂ ਵੀ ਜਿੰਨੇ ਮੇਰਾ ਖਿਆਲ ਹੈ ਕਿ ਸਾਰੇ ਕੇਸ ਇਸ ਤੇ ਇੰਨੇ ਕੁ ਜ਼ਿਆਦਾ ਨੇ ਕਿ ਮੇਰਾ ਖਿਆਲ ਵੀਹ ਤੋਂ ਪਲੱਸ ਕੇਸ ਨੇ ਇਹਦੇ ਉੱਪਰ, ਤੇ ਇਸ ਕਰਕੇ ਉਹ ਹਾਲੀ ਵੀ ਇਹਨਾਂ ਦੇ ਬੇਲ ਆਊਟ ਹੀ ਹੋਇਆ ਹੈ, ਪਰ ਹਾਲੀ ਇਹ ਬਰੀ ਨਹੀਂ ਹੋਇਆ।
ਸਰ, ਸੁਰੱਖਿਆ ਦੇ ਸਰ ਚੂਕ ਸਮਝਦੇ ਹੋ ਕਿ ਜੇਕਰ ਕੁਝ ਹੋ ਜਾਂਦਾ ਤਾਂ ਪੰਜਾਬ ਦਾ ਪੂਰਾ ਮਾਹੌਲ ਖਰਾਬ ਹੋ ਸਕਦਾ ਸੀ?
ਵੇਖੋ, ਪੰਜਾਬ ਦੇ ਵਿੱਚ ਬੜੀ ਔਖੀ ਸ਼ਾਂਤੀ ਆਈ ਆ, ਬੜੀਆਂ ਕੁਰਬਾਨੀਆਂ ਦੇ ਬਾਅਦ, ਬੜੀਆਂ ਜੱਦੋ-ਜਹਿਦ ਦੇ ਬਾਅਦ, ਬੜੇ ਲੋਕਾਂ ਦੀਆਂ ਜਾਨਾਂ ਜਾਣ ਤੋਂ ਬਾਅਦ ਪੰਜਾਬ ਦੇ ਵਿੱਚ ਸ਼ਾਂਤੀ ਆਈ ਆ, ਤੇ ਅੱਜ ਇਹ ਸ਼ਾਂਤੀ ਨੂੰ ਭੰਗ ਕਰਨ ਦਾ ਜਿਹੜਾ ਉਪਰਾਲਾ ਕੀਤਾ, ਮੈਂ ਇਹਦੀ ਬਾਰ-ਬਾਰ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ।
ਠੀਕ ਠੀਕ ਹੈ ਸਰ, ਠੀਕ ਹੈ।
ਠੀਕ, thank you.